ਕਹਿੰਦੇ ਨੇ ਉਸ ਮੂਰਤ ਦੇ ਟੁਕੜੇ ਕਰਦਾ ਹੈ, ਹਥੌੜੇ ਛੈਣੀ ਦੀ ਵਰਤੋਂ ਕਰਕੇ ਤਰਾਸ਼ਦਾ ਹੈ, ਤੇ ਜਿਹੜੇ ਟੁਕੜੇ ਨੇ ਉਹਨਾਂ ਨੂੰ ਚੁੱਕ ਕੇ ਸੜਕ ਬਣਾ ਲੈਣਾ ਤੇ ਦੂਜੇ ਨੂੰ ਸਿਰ ਤੇ ਰੱਖ ਕੇ ਪੂਜਣ ਤੁਰ ਪੈਣਾ। ਕਰੇ ਤੇਰੀ ਬੜੀ ਅਜੀਬ ਜੀ ਵਿਡੰਬਣਾ, ਮੈਨੂੰ ਸਮਝ ਨਹੀਂ ਬਾਬਾ ਜੀ ਕਹਿ ਰਹੇ ਆ ਰਿਹਾ। ਕਿਉਂ ਨਹੀਂ ਆ ਰਿਹਾ? ਕਿਉਂਕਿ ਭੋਲੀ ਮਾਲਨੀ ਹੈ ਇਹ। ਉਹ ਫਿਰ ਪੱਥਰਾਂ ਦੇ ਪੂਜਣ ਵਾਸਤੇ ਪੱਤੀਆਂ ਦਾ ਹਵਾਲਾ ਦਿੱਤਾ ਹੈ, ਦੁੱਧ ਦਾ ਹਵਾਲਾ ਦਿੱਤਾ ਹੈ, ਸਾਰਾ ਕੁਝ ਹੈ। ਪਰ ਸਿਧਾਂਤ ਸੀ ਕਿ ਮੂਰਤ ਪੂਜਣ ਨਾਲ ਰੱਬ ਨਹੀਂ ਖੁਸ਼ ਹੁੰਦਾ। ਜਿਹੜਾ ਰੱਬ ਸਾਰਿਆਂ ਵਿੱਚ ਮੌਜੂਦ ਹੈ, ਇਹਨਾਂ ਦੇ ਮੂੰਹ ਦੇ ਵਿੱਚੋਂ ਰੋਟੀ ਕੱਢ ਲੈਣਾ ਤੇ ਪੱਥਰ ਦੇ ਸਾਹਮਣੇ ਚੜ੍ਹਾ ਦੇਣਾ, ਕਈਆਂ ਦੀ ਆਤਮਾ ਦੁਖਾ ਦੇਣਾ ਤੇ ਉੱਥੇ ਚੜ੍ਹਾ ਕੇ ਸੋਚਦਾ ਵੀ ਮੈਂ ਤੇ ਬੜੀ ਪੂਜਾ ਕਰ ਲਈ, ਸੇਵਾ ਕਰ ਲਈ। ਕਹਿੰਦੇ ਮਾਤਾ ਪਿਤਾ ਛੱਡ ਕੇ ਘਰ ਵਿਲਕਦੇ ਨੇ, ਕੁਰਲਾਉਂਦੇ ਨੇ, ਉਹਨਾਂ ਨੂੰ ਤਿਆਗ ਦੇਣਾ ਤੇ 68 ਤੀਰਥ ਨਹਾਉਣ ਟੁਰ ਪੈਣਾ, ਲੰਗਰ ਲਗਾਨਾ, ਤੀਰਥਾਂ ਤੇ ਜਾਣਾ, ਵੇਦ ਸ਼ਾਸਤਰ ਪੜ੍ਹਨੇ ਸੁਣਨੇ ਆਰੰਭ ਕੀਤੇ ਹੈ, ਕੱਖ ਨਹੀਂ ਜੇ ਤੈਨੂੰ ਲੱਭਣਾ।